Hello students, civics P S TET next video, important questions। ਠੀਕ ਹੈ, ਇਹ ਦੇਖ ਲਓ, ਮੈਂ ਇੱਥੇ ਲਿਖਿਆ ਨਾ ਪੜ੍ਹ ਕੇ ਜਾਣਾ, ਇਹਦਾ ਮਤਲਬ ਹੈ ਇੰਪੋਰਟੈਂਟ ਆ। ਜਦੋਂ ਪੇਪਰ ਹੁੰਦਾ ਨਾ, ਉਸ ਤੋਂ ਇੱਕ ਦਿਨ ਪਹਿਲਾਂ ਪੜ੍ਹ ਕੇ ਜਾਣਾ। ਉਹ ਚੀਜ਼ਾਂ ਮੈਂ ਇੱਦਾਂ ਨੋਟ ਕਰ ਲੈਂਦੀ ਹੁੰਦੀ ਸੀ, ਤੁਸੀਂ ਵੀ ਇੱਦਾਂ ਹੀ ਕਰਕੇ ਜਾਇਆ ਕਰੋ, ਠੀਕ ਹੈ। ਸੰਵਿਧਾਨ ਸਭਾ ਦੇ ਸਲਾਹਕਾਰ ਵਜੋਂ ਨਿਯੁਕਤ ਇਹ ਹੈਗਾ ਬੀ ਐਨ ਰਾਓ। ਸੰਵਿਧਾਨ ਸਭਾ ਦੇ ਪ੍ਰੈਜ਼ੀਡੈਂਟ ਜਿਹੜੇ ਆ ਗਿਆਰਾਂ ਦਸੰਬਰ ਉੱਨੀ ਸੌ ਛਿਆਲੀ ਨੂੰ ਡਾਕਟਰ ਰਜਿੰਦਰ ਪ੍ਰਸਾਦ ਜਿਹੜੇ ਆ, ਜਿਹੜੇ ਕੀ ਬਣਿਆ, ਚੁਣੇ ਗਏ। ਪਾਕ ਬਣਿਆ ਜਿਸ ਸ਼ਬਦ ਜਿਸ ਦਾ ਸ਼ਬਦ ਦਿੱਤਾ ਸੀਗਾ ਚੌਧਰੀ ਰਹਿਮਤ ਅਲੀ ਨੇ। ਜਦੋਂ ਪਾਕਿਸਤਾਨ ਬਣਿਆ ਸੀਗਾ, ਇਹ ਸ਼ਬਦ ਜਿਹੜਾ ਆ ਚੌਧਰੀ ਰਹਿਮਤ ਅਲੀ ਨੇ ਦਿੱਤਾ ਸੀਗਾ, ਠੀਕ ਹੈ। ਸੰਵਿਧਾਨ ਸਭਾ ਦੇ ਤਿੰਨ ਸੌ ਉਣਾਨਵੇਂ ਮੈਂਬਰ ਟੋਟਲ ਆ, ਠੀਕ ਹੈ, ਜੋ ਨੱਬੇ ਜਿਹੜੇ ਪਾਕ ਚਲੇ ਗਏ ਆ, ਠੀਕ ਹੈ। ਨੈਕਸਟ ਹੈ, ਦੋ ਸੌ ਨੜਿਨਵੇਂ ਚੋਂ ਦੋ ਸੌ ਅਠਾਨਵੇਂ ਨੇ ਸੰਵਿਧਾਨ ਦੇ ਦਸਤਖਤ ਕੀਤੇ ਸਨ ਕਿ ਜਿਹੜੇ ਹੈਗੇ ਆ ਚੌਵੀ ਜਨਵਰੀ ਉੱਨੀ ਸੌ ਪੰਜਾਹ ਨੂੰ ਜਿਹੜਾ ਸੰਵਿਧਾਨ, ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਜਿਹੜਾ ਸੰਵਿਧਾਨ ਲਾਗੂ ਹੋਇਆ, ਉੱਤੇ ਬਣਨ ਲਈ ਜਿਹੜੇ ਦਸਤਖਤ ਕੀਤੇ ਸੀ ਦੋ ਸੌ ਅਠਾਨਵੇਂ ਨੇ, ਠੀਕ ਹੈ। ਅੱਗੇ ਹੈ, ਜਦੋਂ ਸਾਡਾ ਸੰਵਿਧਾਨ ਬਣਿਆ ਉਸ ਵਿੱਚ ਕਹਿੰਦੇ ਤਿੰਨ ਸੌ ਪਚਾਨਵੇਂ ਧਾਰਾਵਾਂ ਸੀਗੀਆਂ ਤੇ ਅੱਠ ਅਨੁਸੂਚੀਆਂ ਸਨ, ਠੀਕ ਹੈ। ਦੋ ਸਾਲ ਗਿਆਰਾਂ ਮਹੀਨੇ ਤੇ ਅਠਾਰਾਂ ਦਿਨ ਲੱਗੇ ਸੀਗੇ ਸਾਡੇ ਸੰਵਿਧਾਨ ਬਣਨ ਨੂੰ ਤੇ ਚੌਂਹਠ ਲੱਖ ਰੁਪਏ ਲੱਗੇ ਸੀਗੇ, ਠੀਕ ਹੈ, ਤੇ ਗਿਆਰਾਂ ਸੈਸ਼ਨ ਲੱਗੇ ਸੀਗੇ ਇਹਨੂੰ ਬਣਨ ਲਈ। ਅੱਗੇ ਖਰੜਾ ਕਮੇਟੀ, ਤਿੰਨ ਰੀਡਿੰਗ ਹੋਈਆਂ ਸੀ। ਖਰੜਾ ਕਮੇਟੀ ਬਣਾਉਣ ਲਈ ਤਿੰਨ ਵਾਰੀ ਰੀਡਿੰਗਾਂ ਹੋਈਆਂ, ਮਤਲਬ ਰਿਪੇਅਰ, ਮਤਲਬ ਦੇਖਿਆ ਉਹਨਾਂ ਨੇ, ਸੋਧਾਂ ਕੀਤੀਆਂ, ਹਨਾ। ਤੇ ਸਾਡੇ ਸੰਵਿਧਾਨ ਦਾ ਜਿਹੜਾ ਨੇਚਰ ਵਾ ਉਹ ਕਿਹੜਾ ਆ? ਕਿਊਰੀ ਫਡ ਕਿਊਰੀ ਫੈਡਰਲ ਫੈਡਰਲ ਆ, ਠੀਕ ਹੈ, ਮਤਲਬ ਸੈਂਟਰਲ ਤੇ ਸਟੇਟ ਦੋਨੇ ਰਲਾ ਕੇ ਆ। ਤੇ ਅੱਗੇ ਹੈਗਾ ਪ੍ਰਭੂਸੱਤਾ ਸ਼ਬਦ ਜਿਹੜਾ ਫਰਾਂਸ ਦੇਸ਼ ਦੇ ਪ੍ਰਸਤਾਵਨਾ ਤੋਂ ਲਿਆ ਗਿਆ ਹੈ, ਠੀਕ ਹੈ। ਜਿਹੜਾ ਪ੍ਰਭੂਸੱਤਾ ਸ਼ਬਦ ਅਸੀਂ ਬੋਲਦੇ ਆ ਨਾ, ਉਹ ਫਰਾਂਸ ਦੇ ਦੇਸ਼ ਦੇ ਪ੍ਰਸਤਾਵਨਾ ਤੋਂ ਲਿਆ ਗਿਆ ਹੈ। ਤੇ ਰਾਸ਼ਟਰਪਤੀ ਤਿੰਨ ਸੈਨਾਵਾਂ ਦਾ ਹੈੱਡ ਹੁੰਦਾ ਹੈ, ਕਿਹੜੀਆਂ ਕਿਹੜੀਆਂ? ਇਹ ਲਿਆ ਕਿੱਥੋਂ? ਯੂ ਐਸ ਏ ਤੋਂ ਲਿਆ ਸੀਗਾ, ਠੀਕ ਹੈ। ਅੱਗੇ ਹੈਗਾ ਫੰਡਾਮੈਂਟਲ ਜਿਹੜੇ ਰਾਈਟ ਹੈ, ਇਹ ਅਸੀਂ ਯੂ ਐਸ ਏ ਤੋਂ ਲਏ ਆ, ਠੀਕ ਹੈ। ਤੇ ਜਿਹੜੀ ਸਮਕਾਲੀ ਸੂਚੀ ਆ, ਠੀਕ ਹੈ, ਇਹ ਅਸੀਂ ਲਈ ਆ ਆਸਟ੍ਰੇਲੀਆ ਤੋਂ, ਠੀਕ ਹੈ। ਅੱਗੇ ਹੈ ਫੰਡਾਮੈਂਟਲ ਜਿਹੜੀ ਡਿਊਟੀਜ਼ ਆ, ਅਸੀਂ ਲਈਆਂ ਰੂਸ ਤੋਂ।
ਅਤੇ ਜਿਹੜਾ ਹੈਗਾ ਪਲੈਨਿੰਗ ਕਮਿਸ਼ਨ ਆ, ਇਹ ਅਸੀਂ ਰਸ਼ੀਆ ਤੋਂ ਲਿਆ ਆ। ਅਤੇ ਅੱਗੇ ਪ੍ਰੀਐਮਬਲ ਜਿਹੜੀ ਸਾਡੇ ਆ, ਉਹ ਯੂ ਐਸ ਏ ਤੋਂ ਲਈ ਆ, ਠੀਕ ਹੈ। ਤਿੰਨ ਸ਼ਬਦ ਆ ਪ੍ਰੀਐਮਬਲ ਦੇ ਵਿੱਚ, ਮਿਲਾਏ ਗਏ ਆ ਤਿੰਨ ਸ਼ਬਦ। ਅਤੇ ਜਿਹੜਾ ਜੁਡੀਸ਼ੀਅਲ ਆ, ਇਹ ਅਸੀਂ ਯੂ ਐਸ ਏ ਤੋਂ ਲਿਆ ਆ। ਅਤੇ ਕੇਂਦਰ ਅਤੇ ਰਾਜਾਂ ਵਿੱਚ ਸੰਬੰਧਾਂ ਦਾ ਜਿਹੜਾ ਵਿਚਾਰ ਆ, ਇਹ ਕੈਨੇਡਾ ਤੋਂ ਲਿਆ ਆ, ਠੀਕ ਹੈ। ਅਤੇ ਫੈਡਰਲ ਸਟਰਕਚਰ ਜਿਹੜਾ ਆ, ਉਹ ਵੀ ਕੈਨੇਡਾ ਤੋਂ ਲਿਆ ਆ ਅਸੀਂ। ਅਤੇ ਜਿਹੜਾ ਗਵਰਨਰ ਸਟੇਟ ਦਾ ਦੀ ਨਿਯੁਕਤੀ ਹੈ ਜਿਹੜੀ ਆ, ਉਹ ਵੀ ਕੈਨੇਡਾ ਤੋਂ ਲਈ ਆ, ਠੀਕ ਹੈ। ਅਤੇ ਵਪਾਰ ਵਣਜ ਸਟੇਟ ਤੋਂ ਸਟੇਟ ਜਿਹੜਾ ਹੁੰਦਾ ਆ, ਇਹ ਅਸੀਂ ਲਿਆ ਆ ਆਸਟ੍ਰੇਲੀਆ ਤੋਂ, ਠੀਕ ਹੈ। ਅਤੇ ਅੱਗੇ ਹੈਗਾ ਲੋਕ ਜਿਹੜੀ ਸਭਾ ਅਤੇ ਰਾਜ ਸਭਾ ਦਾ ਜੁਆਇੰਟ ਜਿਹੜਾ ਸੈਸ਼ਨ ਹੁੰਦਾ ਆ, ਠੀਕ ਹੈ, ਅਤੇ ਧਾਰਾ ਇੱਕ ਸੌ ਅੱਠ ਅਧੀਨ ਜਿਹੜਾ ਆਉਂਦਾ, ਇਹ ਅਸੀਂ ਲਿਆ ਆ ਆਸਟ੍ਰੇਲੀਆ ਤੋਂ, ਠੀਕ ਹੈ। ਅਤੇ ਅੱਗੇ ਹੈਗਾ ਐਮਰਜੈਂਸੀ, ਜਿਹੜੀ ਸਾਡੇ ਦੇਸ਼ 'ਚ ਜਿੱਦਾਂ ਐਮਰਜੈਂਸੀ ਜੋ ਵੀ ਹੈ ਨਾਲ ਰਿਲੇਟਡ, ਉਹ ਅਸੀਂ ਜਰਮਨੀ ਤੋਂ ਲਿਆ ਆ, ਠੀਕ ਹੈ। ਇਹ ਦੇ ਜਿਹੜੀਆਂ ਸਾਰੀਆਂ ਚੀਜ਼ਾਂ ਹੈ ਨਾ, ਜਦੋਂ ਅਸੀਂ ਸੰਵਿਧਾਨ ਬਣਾਇਆ ਸੀਗਾ ਡਾਕਟਰ ਭੀਮ ਰਾਓ ਅੰਬੇਦਕਰ ਨੇ, ਠੀਕ ਹੈ, ਤਿੰਨ ਯਾਨੀ ਕਿ ਤਿੰਨ ਵਾਰੀ ਯਾਨੀ ਕਿ ਰੀਡਿੰਗਾਂ ਹੋਈਆਂ ਵੀ ਸਹੀ ਆ, ਗਲਤ ਆ, ਜੋ ਵੀ ਆ ਨਾ, ਸੋਧਾਂ ਹੋਈਆਂ, ਕੁਛ ਵੀ ਹੈ। ਅਤੇ ਜਦੋਂ ਇਹ ਸਾਰਾ ਸੰਵਿਧਾਨ ਅਸੀਂ ਇੱਕ ਦੇਸ਼ਾਂ ਤੋਂ ਲੈ ਲੈ ਕੇ ਆਪਣਾ ਦੇਸ਼ ਲਈ ਸੰਵਿਧਾਨ ਤਿਆਰ ਕੀਤਾ ਹੈ ਨਾ, ਅਤੇ ਉਸ ਤੋਂ ਬਾਅਦ ਇਹ ਜਿਹੜਾ ਫਿਰ ਕਿੰਨਾ ਨੂੰ ਇਹ ਫਿਰ ਇਹ ਬਣ ਕੇ ਸਾਡੇ ਦੇਸ਼ ਦਾ ਸੰਵਿਧਾਨ ਤਿਆਰ ਹੋ ਗਿਆ ਸੀਗਾ, ਠੀਕ ਹੈ। ਇਹ ਨਹੀਂ ਵੀ ਸਾਡੇ ਦੇਸ਼ ਦਾ ਹੀ ਸਾਰਾ ਕੁਛ ਆਪਣੇ ਦਿਮਾਗ ਨਾਲ ਆਇਆ। ਕਈ ਚੀਜ਼ਾਂ ਸੀ ਜਿਹੜੀਆਂ ਇੱਦਾਂ ਲੈ ਕੇ ਅਸੀਂ ਉਹਨਾਂ ਤੋਂ ਜਿਹੜੀ ਚੀਜ਼ ਸਾਨੂੰ ਵਧੀਆ ਲੱਗੀ ਕਿਹੜੇ ਦੇਸ਼ ਦੀ, ਉਹ ਅਸੀਂ ਅਡੋਪਟ ਕੀਤੀ ਅਤੇ ਉਹ ਜਿਹੜੇ ਨਿਯਮ ਆ ਅਸੀਂ ਆਪਣੇ ਦੇਸ਼ ਵਿੱਚ ਜਿਹੜੇ ਆ ਲਾਗੂ ਕੀਤੇ, ਠੀਕ ਹੈ। ਅੱਗੇ ਹੈਗਾ ਜਿਹੜਾ ਹੈਗਾ ਪ੍ਰੋਟਮ ਸਪੀਕਰ, ਇਹਦੇ ਬਾਰੇ ਆ ਤੁਹਾਨੂੰ ਪਹਿਲਾਂ ਵੀ ਮੈਂ ਕਰਾਇਆ। ਜਿਹੜਾ ਪ੍ਰੋਟਮ ਸਪੀਕਰ ਹੈ, ਸਹੁੰ ਜਿਹੜੀ ਹੈ ਲੋਕ ਸਭਾ ਦੇ ਜਿੰਨੇ ਮੈਂਬਰ ਆ ਉਹਨਾਂ ਨੂੰ ਸਹੁੰ ਜਿਹੜਾ ਆ ਰਾਸ਼ਟਰਪਤੀ ਚੁਕਾਉਂਦਾ ਆ, ਠੀਕ ਹੈ, ਦੁਆਰਾ ਚੁਕਾਈ ਜਾਂਦੀ ਹੈ। ਜਿਹੜਾ ਲੋਕ ਸਭਾ ਦੇ ਜਿੰਨੇ ਜਿਹੜੇ ਮੈਂਬਰ ਹੁੰਦੇ ਆ ਉਹਨਾਂ ਨੂੰ ਸਹੁੰ ਰਾਸ਼ਟਰਪਤੀ ਚੁਕਾਉਂਦਾ, ਠੀਕ ਹੈ। ਪਰ ਉਹ ਜਿਹੜੀ ਹੈ ਨਾ ਇਹ ਇੰਨੇ ਜਾਣਿਆਂ ਨੂੰ ਸਹੁੰ ਨਹੀਂ ਚੁਕਾਉਂਦਾ। ਜਿਹੜਾ ਰਾਸ਼ਟਰਪਤੀ ਇੰਨੇ ਜਣੇ ਸਹੁੰ ਨਹੀਂ ਚੁਕਾਉਂਦਾ, ਉਹ ਇਹਨਾਂ ਵਿੱਚੋਂ ਹੀ ਕਹਿੰਦੇ ਸੀਨੀਅਰ ਜਿਹੜਾ ਆ ਆਗੂ ਨੂੰ ਸਹੁੰ ਚੁਕਾ ਦਿੰਦਾ, ਇੱਕ ਨੂੰ ਚੁਕਾ ਦਿੰਦਾ ਸੀਨੀਅਰ ਨੂੰ। ਅਤੇ ਜਿਹੜਾ ਹੈਗਾ ਇਹ ਬਾਕੀ ਉਹ ਜਿਹੜਾ ਉਹ ਹੁੰਦਾ ਨਾ, ਜਿਹੜਾ ਸੀਨੀਅਰ ਜਿਹੜਾ ਹੁੰਦਾ ਆ, ਉਹ ਜਿਹੜਾ ਹੁੰਦਾ ਨਾ ਉਹਨੂੰ ਪ੍ਰੋਟਮ ਸਪੀਕਰ ਜਿਹੜਾ ਨਾ, ਉਹ ਫਿਰ ਬਾਕੀ ਜਿਹੜੇ ਆ ਨਾ ਨੂੰ ਸਹੁੰ ਚੁਕਾਉਂਦਾ ਆ। ਯਾਨੀ ਉਹਨਾਂ ਦੇ ਵਿੱਚੋਂ ਨਾ ਇੱਕ ਮੇਨ ਆਗੂ ਜਿਹੜਾ ਉਹਨੂੰ ਅਸੀਂ ਕਹਿ ਦਿੰਦੇ ਪ੍ਰੋਟਮ, ਠੀਕ ਹੈ। ਉਹ ਜਿਹੜਾ ਪ੍ਰੋਟਮ ਹੁੰਦਾ ਨਾ, ਉਹ ਪ੍ਰੋਟਮ ਉਹ ਬਣ ਜਾਂਦਾ ਫਿਰ, ਠੀਕ ਹੈ। ਜਿਹੜਾ ਮੇਨ ਹੁੰਦਾ ਨਾ, ਤੇ ਉਹ ਫਿਰ ਬਾਕੀ ਜਿਹੜੇ ਬਚੇ ਆ ਨਾ, ਉਹਨਾਂ ਨੂੰ ਸਹੁੰ ਚੁਕਾ ਦਿੰਦਾ, ਠੀਕ ਹੈ। ਇਹ ਕੁਐਸਚਨ ਵੀ ਕਈ ਵਾਰ ਆ ਜਾਂਦਾ ਕਿ ਪ੍ਰੋਟਮ ਸਪੀਕਰ ਕਿਹੜਾ ਹੁੰਦਾ ਆ, ਠੀਕ ਹੈ। ਤੁਹਾਨੂੰ ਉੱਥੇ ਆ ਜਾਣੀ ਆਪਸ਼ਨ ਆ ਜਾਣੀਆਂ, ਤੁਸੀਂ ਉਹਦੇ ਵਿੱਚੋਂ ਦੱਸ ਸਕਦੇ ਆ ਕਿ ਪ੍ਰੋਟਮ ਸਪੀਕਰ ਇਹ ਹੁੰਦਾ, ਰਾਸ਼ਟਰਪਤੀ ਜਿਹਨੂੰ ਚੁਣਦਾ ਹੈ ਨਾ, ਜਿੱਦਾਂ ਆਪ ਤਾਂ ਉਹ ਇੰਨਿਆਂ ਨੂੰ ਥੋੜ੍ਹਾ ਸਹੁੰ ਚੁਕਾ ਸਕਦਾ ਹੈ ਰਾਸ਼ਟਰਪਤੀ, ਅਤੇ ਉਹ ਪ੍ਰੋਟਮ ਇੱਕ ਚੁਣ ਲੈਂਦਾ, ਠੀਕ ਹੈ, ਸੀਨੀਅਰ ਵਿੱਚੋਂ। ਨੈਕਸਟ ਹੈਗਾ ਅੱਗੇ, ਇੰਪੋਰਟੈਂਟ ਹੀ ਹੈ, ਤੁਹਾਡੇ ਕੰਮ ਦੇ ਹੀ ਆ, ਠੀਕ ਹੈ। ਅੱਗੇ ਹੈਗਾ, ਲੋਕ ਸਭਾ ਦੇ ਮੈਂਬਰ ਜਿਹੜੇ ਆ ਆਪਣਾ ਅਸਤੀਫਾ ਸਪੀਕਰ ਨੂੰ ਦਿੰਦੇ ਆ। ਇਹ ਕੁਐਸਚਨ ਯਾਦ ਰੱਖ ਲਿਓ, ਠੀਕ ਹੈ। ਕਿਹਨੂੰ ਦਿੰਦੇ ਆ? ਸਪੀਕਰ ਨੂੰ ਦਿੰਦੇ ਆ। ਅੱਗੇ ਸਪੀਕਰ ਆਪਣਾ ਅਸਤੀਫਾ ਡਿਪਟੀ ਸਪੀਕਰ ਨੂੰ ਦੇਵੇਗਾ, ਠੀਕ ਹੈ। ਲੋਕ ਸਭਾ ਦਾ ਜਿਹੜਾ ਅਸਤੀਫਾ ਉਹ ਸਪੀਕਰ ਨੂੰ ਦਿੰਦੇ ਆ ਤੇ ਸਪੀਕਰ ਆਪਣਾ ਅਸਤੀਫਾ ਜਿਹੜਾ ਡਿਪਟੀ ਸਪੀਕਰ ਨੂੰ ਦੇਵੇਗਾ, ਠੀਕ ਹੈ। ਤੇ ਇਹ ਵੀ ਕੁਐਸਚਨ ਪੁੱਛਦੇ ਹੁੰਦੇ ਕਈ ਵਾਰੀ, ਜਿਹੜਾ ਡਿਪਟੀ ਸਪੀਕਰ ਆ ਸਪੀਕਰ ਨੂੰ ਦੇਵੇਗਾ। ਇਹ ਨੋਟ ਰੱਖ ਲਓ ਦਿਮਾਗ ਦੇ ਵਿੱਚ, ਇਹ ਪਤਾ ਹੀ ਨਹੀਂ ਹੁੰਦਾ ਕਿਹੜਾ ਕੌਣ ਅਸਤੀਫਾ ਕਿਹਨੂੰ ਦਿੰਦਾ ਹੈ। ਆਹ ਹਮੇਸ਼ਾ ਹੀ ਆਉਂਦਾ ਹੁੰਦਾ ਕੁਐਸਚਨ, ਠੀਕ ਹੈ। ਲੋਕ ਸਭਾ ਦਾ ਹੈੱਡ ਸਪੀਕਰ ਹੁੰਦਾ ਹੈ, ਜਿਹੜਾ ਲੋਕ ਸਭਾ ਦਾ ਹੈੱਡ ਆ ਉਹ ਸਪੀਕਰ ਹੁੰਦਾ ਹੈ, ਠੀਕ ਹੈ। ਰਾਜ ਸਭਾ ਦਾ ਹੈੱਡ ਜਿਹੜਾ ਐਕਸ ਆਫੀਸ਼ੀਅਲ ਚੇਅਰਮੈਨ ਹੁੰਦਾ ਹੈ, ਠੀਕ ਹੈ, ਤੇ ਵਾਈਸ ਪ੍ਰੈਜ਼ੀਡੈਂਟ ਜਿਹੜਾ ਹੁੰਦਾ ਆ। ਤੇ ਸੰਸਦ ਦਾ ਮੈਂਬਰ ਜਿਹੜਾ ਚੌਂਹਠ ਦਿਨਾਂ ਤੱਕ ਗੈਰ ਹਾਜ਼ਰ ਰਹਿੰਦਾ ਆ ਤਾਂ ਉਸ ਦੀ ਜਿਹੜੀ ਆ ਮੈਂਬਰਸ਼ਿਪ ਖਤਮ ਕਰ ਦਿੱਤੀ ਜਾਂਦੀ ਹੈ। ਕੋਈ ਵੀ ਜਿਹੜਾ ਸੰਸਦ ਦਾ ਮੈਂਬਰ ਆ, ਜੇ ਲਗਾਤਾਰ ਚੌਂਹਠ ਦਿਨ ਗੈਰ ਹਾਜ਼ਰ ਰਹਿੰਦਾ ਤਾਂ ਉਹਦੀ ਜਿਹੜੀ ਆ ਸੰਸਦ ਦੀ ਮੈਂਬਰਸ਼ਿਪ ਆ ਉਹ ਖਤਮ ਕਰ ਦਿੱਤੀ ਜਾਂਦੀ ਹੈ, ਠੀਕ ਹੈ। ਇਹ ਵੀ ਆ ਸਕਦਾ ਹੈ। ਸੰਸਦ ਦੇ ਦੋ ਸਦਨ ਹੁੰਦੇ ਆ, ਇੱਕ ਲੋਕ ਸਭਾ ਹੁੰਦਾ, ਇੱਕ ਰਾਜ ਸਭਾ ਹੁੰਦਾ, ਠੀਕ ਹੈ। ਤੇ ਇਹ ਆਰਟੀਕਲ ਇਕਾਸੀ ਦੇ ਥਰੂ ਇਕਾਸੀ ਦੇ ਵਿੱਚ ਆਉਂਦਾ ਲੋਕ ਸਭਾ, ਤੇ ਜਿਹੜਾ ਰਾਜ ਸਭਾ ਉਹ ਅੱਸੀ ਦੇ ਵਿੱਚ ਅੰਡਰ ਆਉਂਦਾ ਹੈ, ਠੀਕ ਹੈ। ਲੱਗ ਗਈ ਸਮਝ? ਅੱਗੇ ਹੈਗਾ ਸੰਸਦ ਦੇ ਅੰਗ। ਸੰਸਦ ਦੇ ਤਿੰਨ ਅੰਗ ਹੁੰਦੇ ਆ, ਲੋਕ ਸਭਾ, ਰਾਜ ਸਭਾ ਤੇ ਪ੍ਰੈਜ਼ੀਡੈਂਟ। ਤਿੰਨ ਕਿਹੜੇ ਅੰਗ ਹੁੰਦੇ ਆ? ਲੋਕ ਸਭਾ, ਰਾਜ ਸਭਾ ਤੇ ਪ੍ਰੈਜ਼ੀਡੈਂਟ। ਜਿਹੜਾ ਲੋਕ ਸਭਾ ਆ ਉਹਦੇ ਪੰਜ ਸੌ ਬਵੰਜਾ ਮੈਂਬਰ ਹੁੰਦੇ, ਜਿਹੜਾ ਰਾਜ ਸਭਾ ਉਹਦੇ ਦੋ ਸੌ ਪੰਜਾਹ ਮੈਂਬਰ ਹੁੰਦੇ ਆ, ਜਿਹੜਾ ਪ੍ਰੈਜ਼ੀਡੈਂਟ ਹੁੰਦਾ ਉਹਦੇ ਅੰਡਰ ਬਾਰਾਂ ਹੁੰਦੇ ਆ, ਠੀਕ ਹੈ, ਬਾਰਾਂ। ਅੱਗੇ ਹੈਗਾ ਕੁਐਸਚਨ ਆਵਰਸ। ਜਿਹੜਾ ਕੁਐਸਚਨ ਆਵਰਸ ਹੁੰਦੇ ਆ ਲੋਕ ਸਭਾ ਦੇ ਗਿਆਰਾਂ ਤੋਂ ਬਾਰਾਂ ਵਜੇ ਤੱਕ ਦਾ ਹੁੰਦਾ ਆ ਇਹ, ਤੇ ਰਾਜ ਸਭਾ ਦਾ ਬਾਰਾਂ ਤੋਂ ਇੱਕ ਵਜੇ ਤੱਕ ਹੁੰਦਾ ਆ, ਠੀਕ ਹੈ। ਇਹ ਹਮੇਸ਼ਾ ਦਿਮਾਗ 'ਚ ਰੱਖ ਲਿਓ, ਜਿਹੜੇ ਕੁਐਸਚਨ ਆਵਰ ਹੁੰਦੇ ਆ ਲੋਕ ਸਭਾ ਦੇ ਗਿਆਰਾਂ ਤੋਂ ਬਾਰਾਂ ਵਜੇ ਤੱਕ ਹੁੰਦੇ ਆ, ਪ੍ਰਸ਼ਨ ਪੁੱਛਣੇ ਵਾਲੇ ਰਾਜ ਸਭਾ ਦੇ ਬਾਰਾਂ ਤੋਂ ਇੱਕ ਵਜੇ ਤੱਕ ਹੁੰਦੇ ਆ, ਠੀਕ ਹੈ। ਅੱਗੇ ਹੈਗਾ ਅੱਗੇ ਹੈ ਛੂਤ ਛਾਤ ਦਾ ਖਾਤਮਾ, ਕਹਿੰਦੇ ਨਾਲ ਸੰਬੰਧਿਤ ਅਨੁਛੇਦ ਜਿਹੜਾ ਸਤਾਰਾਂ ਅਨੁਛੇਦ ਹੈ, ਠੀਕ ਹੈ, ਜਿਹੜਾ ਛੂਤ ਛਾਤ ਨਾਲ ਸੰਬੰਧਿਤ ਅਨੁਛੇਦ ਸਤਾਰਾਂ ਹੈਗਾ ਆ। ਨੈਕਸਟ ਮੈਂ ਵੀਡੀਓ ਅਗਲੇ ਪਾਉਂਦੀ ਆ, ਵੱਡੀ ਹੋ ਗਈ।